ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੇਰੇ ਸਤਿਕਾਰਯੋਗ ਵੀਰੋ, ਅੱਜ ਇੱਕ ਸਵੇਰੇ ਆਪਾਂ ਵੀਡੀਓ ਪਾਈ ਸੀ ਔਰ ਉਸ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਤਹਿਲਕਾ ਮਚਿਆ। ਜਿਹੜੇ ਲੋਕਾਂ ਨੂੰ ਪਖੰਡੀ ਸਾਧ ਬਣਿਆ ਹੋਇਆ ਸੀ ਮਨਪ੍ਰੀਤ, ਇੱਕ ਆਪਣੇ ਆਪ ਨੂੰ ਵਿਦਵਾਨ ਵੀ ਮੈਂ ਸਵੇਰੇ ਸਵੇਰੇ ਕਹਾਉਂਦਾ ਸੀ, ਕਦੇ ਆਪਣੇ ਆਪ ਨੂੰ ਪ੍ਰਚਾਰਕ ਕਹਾਉਂਦਾ ਸੀ, ਕਦੇ ਢੋਲਕੀ ਚਿਮਟੇ ਕੁੱਟਣ ਲੱਗ ਪੈਂਦਾ, ਕਦੇ ਨਗਰ ਕੀਰਤਨ ਕਰਨ ਲੱਗ ਪੈਂਦਾ ਸੀ, ਕਦੇ ਘਰਾਂ 'ਚ ਦੀਵਾਨ ਲਾ ਕੇ ਕੀਰਤਨ ਕਰਦਾ ਸੀ। ਪਰ ਉਹਦੀ ਦੁਕਾਨਦਾਰੀ ਚੱਲੀ ਨਹੀਂ। ਉਹਨੂੰ ਇਹ ਲੱਗਾ ਵੀ ਜਿਹੜੇ ਚੇਲੇ ਆਸੇ-ਪਾਸੇ ਬੈਠੇ ਹੋਏ ਆ, ਮੈਂ ਉਹਨਾਂ ਤੇ ਹੈਵੀ ਹੋਵਾਂ ਤੇ ਮੈਂ ਆਪਦੀ ਦੁਕਾਨਦਾਰੀ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂ, ਪਰ ਉਹਦੀ ਦੁਕਾਨਦਾਰੀ ਚੱਲੀ ਨਹੀਂ। ਉਸ ਤੋਂ ਬਾਅਦ ਉਹ ਅਲੱਗ-ਅਲੱਗ ਗੁਰਦੁਆਰਿਆਂ ਵਿੱਚੋਂ ਕੱਢਿਆ ਗਿਆ। ਇੱਕ ਆਪਣੇ ਫਰੀਦਕੋਟ ਦੇ ਵਿੱਚ ਹਸਪੀਟਲ ਦੇ ਵਿੱਚ, ਵੱਡੇ ਹਸਪੀਟਲ ਦੇ ਵਿੱਚ, ਹਰਗੋਬਿੰਦ ਮੈਡੀਕਲ ਦੇ ਵਿੱਚ, ਗੋਬਿੰਦ ਮੈਡੀਕਲ ਦੇ ਵਿੱਚ ਮਾਤਾ ਖੀਵੀ ਜੀ ਦਾ ਗੁਰਦੁਆਰਾ ਸਾਹਿਬ ਬਣਿਆ। ਬਹੁਤ ਮਿਹਨਤ ਕਰਕੇ ਉੱਥੋਂ ਦੇ ਧਰਮ ਸਿੰਘ ਕੈਪਟਨ ਜੀ ਨੇ ਬੜੀ ਮਿਹਨਤ ਕਰਕੇ ਇੱਕ ਕਮਰੇ ਤੋਂ ਕਿੱਡੇ ਵੱਡੇ ਲੈਵਲ ਤੇ ਲੈ ਗਏ। ਉਸ ਗੁਰਦੁਆਰੇ ਵਿੱਚ ਵੀ ਇਹ ਪਾਠ ਕਰਨ ਨੂੰ ਰੱਖਿਆ ਸੀ, ਉੱਥੋਂ ਵੀ ਇਹਨੇ ਗੋਲਕ ਚੋਂ ਪੈਸੇ ਚੋਰੀ ਕੀਤੇ। ਇਹੋ ਜਿਹੇ ਬੰਦੇ ਨੇ ਇਹੋ ਜਿਹੇ ਕਰਮ ਕੀਤੇ ਵੀਰ ਜੀ, ਮੈਂ ਤੁਹਾਨੂੰ ਦੱਸੇ ਨਹੀਂ, ਮੈਂ ਦੱਸਾਂਗਾ। ਹੁਣ ਕੱਲ੍ਹ ਨੂੰ ਬਹੁਤ ਵੱਡੇ ਲੈਵਲ ਤੇ ਇੱਕ ਪ੍ਰੋਗਰਾਮ ਕਰ ਰਿਹਾ, ਜਿਹਦੇ ਵਿੱਚ ਇਹਦੇ ਸਾਰੇ ਭਾਂਡੇ ਫੋੜਾਂਗਾ। ਮੈਨੂੰ ਸਵੇਰੇ ਇੱਕ ਬੇਨਤੀ ਵੀ ਕੀਤੀ ਸੀ, ਚੇਤਾਵਨੀ ਵੀ ਦਿੱਤੀ ਸੀ ਵੀ ਤੂੰ ਬਾਜ਼ ਆ ਜਾ। ਅੱਜ ਫੇਰ ਮੁਕਤਸਰ ਏਰੀਏ 'ਚ, ਲੰਬੀ ਏਰੀਏ, ਮਲੋਟ ਏਰੀਏ ਜਾ ਕੇ ਕੁਛ ਗਰੀਬ ਲੋਕਾਂ ਨੂੰ ਤੰਗ ਪਰੇਸ਼ਾਨ ਫੇਰ ਕਰਕੇ ਆਇਆ, ਇਹ ਬਾਜ਼ ਨਹੀਂ ਆਇਆ। ਤੇ ਇਹਨੂੰ ਕੱਲ੍ਹ ਨੂੰ ਮੈਂ ਦੱਸਾਂਗਾ। ਇੱਕ ਮੇਰੇ ਕੋਲ ਬੜੀ ਤੰਗ ਭੈਣ ਪਰੇਸ਼ਾਨ, ਇਹਨੇ ਇੰਨਾ ਕੁ ਜ਼ਿਆਦਾ ਉਹਦਾ ਦਿਮਾਗ ਖਰਾਬ ਕੀਤਾ, ਉਹ ਤੋਂ ਦਬਾ ਕੇ ਵੀਡੀਓ ਬਣਾਈਆਂ, ਉਹਦੇ ਘਰੇ ਪੁਲਿਸ ਵੀ ਲੈ ਕੇ ਗਿਆ। ਤੇ ਉਹ ਵਿਚਾਰੀ ਸਵੇਰ ਦੀ ਮੈਨੂੰ ਫੋਨ ਲਾ ਰਹੀ ਸੀ, ਮੈਂ ਬਾਹਰ ਸੀ। ਕਾਫੀ ਅੱਜ ਸਵੇਰ ਦੇ ਮੈਨੂੰ ਬੜੇ ਭੈਣ ਭਰਾ ਮਿਲਣ ਵਾਸਤੇ, ਪਰ ਸਭ ਨੂੰ ਮੈਂ ਸਵੇਰ ਦਾ ਟਾਈਮ ਨਿਗਾਹੇ ਦਾ ਦਿੱਤਾ ਹੋਇਆ ਜੀ। ਤੇ ਭੈਣ ਆਪਣੇ ਮੂੰਹ ਨਾਲ ਤੁਹਾਨੂੰ ਦੱਸੂਗੀ ਜਿਹਨੂੰ ਦਬਾਇਆ ਗਿਆ। ਤੇ ਮੈਂ ਮਨਪ੍ਰੀਤ ਨੂੰ ਚੇਤਾਵਨੀ ਦਿੰਨਾ, ਬਾਜ਼ ਆ ਜਾ, ਇਹ ਤੇਰਾ ਬਾਣਾ ਬੂਣਾ ਸਭ ਲਹਿ ਜਾਣਾ। ਇੱਥੇ ਬਹੁਤ ਵੱਡੇ ਵੱਡੇ ਬਾਣੇ ਪਾ ਕੇ, ਗਾਤਰੇ ਪਾ ਕੇ, ਕਿਰਪਾਨਾਂ ਟੰਗ ਕੇ ਆਉਂਦੇ ਆ। ਦੇਖ, ਬੰਦਾ ਜੰਮਣ ਮੌਕੇ ਨਾ ਤਾਂ ਕਿਸੇ ਦੇ ਕਿਰਪਾਨ ਪਾਈ ਆ ਤੇ ਨਾ ਕਿਸੇ ਦੇ ਕੋਈ ਧਰਮ ਹੁੰਦਾ ਤੇ ਨਾ ਕਿਸੇ ਦੀ ਕੋਈ ਜਾਤ ਹੁੰਦੀ ਆ। ਜੰਮਣ ਤੋਂ ਬਾਅਦ ਜਾਤਾਂ ਬਣਦੀਆਂ, ਜੰਮਣ ਤੋਂ ਬਾਅਦ ਧਰਮ ਬਣਦੇ ਆ। ਤੇ ਇਹ ਜਿਹੜੇ ਤੂੰ ਜੁੱਤੇ ਪਾ ਕੇ, ਪੈਰਾਂ 'ਚ ਜੋੜੇ ਪਾ ਕੇ ਕਿਸੇ ਦੇ ਦਰਬਾਰ ਤੇ ਜਾ ਕੇ ਅੰਦਰ ਨੱਚਦਾ ਨਾ, ਤੇ ਤੈਨੂੰ ਇਸ ਤਰੀਕੇ ਨਾਲ ਚੁੜੇਲ ਵਾਂਗੂ ਨਚਾਊਂਗਾ, ਕਿਸੇ ਦਿਨ ਤੂੰ ਯਾਦ ਕਰੇਗਾ। ਤੇ ਮੈਨੂੰ ਭੈਣ ਨੇ ਤੇਰੀਆਂ ਵੀ ਗੱਲਾਂ ਦੱਸੀਆਂ, ਤੂੰ WhatsApp ਤੇ ਜਿਹੜਾ ਗੰਦ ਬੋਲਿਆ ਭੈਣ ਨੂੰ, ਤੇ ਤੈਨੂੰ ਦੱਸੂਗੀ ਭੈਣ। ਤੇ ਮੈਂ ਜਿਹੜਾ ਵੀਰ ਵੇਖ ਰਿਹਾ, ਉਹ ਇੱਕ ਵਾਰੀ ਭੈਣ ਦੀ ਗੱਲ ਜ਼ਰੂਰ ਸੁਣ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਵੀ ਸ਼ੇਅਰ ਕਰੋ, ਇਹਦਾ ਭਾਂਡਾ ਫੋੜ ਕਰੋ।
ਹਾਂਜੀ, ਮੈਂ ਵੀਰ ਜੀ ਕੋਲੇ ਆਈ ਹਾਂ, ਪ੍ਰੇਮ ਜੀ ਕੋਲੇ। ਇਹਨਾਂ ਦਾ